ਦੁਨੀਆ ਦੀ ਬੜੀ ਵੱਡੀ ਸੱਚਾਈ ਹੈ, ਔਰਤ ਦੀ ਸਰਦਾਰੀ ਆਪਣੇ ਮਰਦ ਨਾਲ, ਮਰਦ ਦੀ ਸਰਦਾਰੀ ਆਪਣੀ ਔਰਤ ਨਾਲ। ਜਿੰਨਾ ਚਿਰ ਦੋਵੇਂ ਇੱਕ ਦੂਜੇ ਕੋਲ ਨੇ, ਕਦਰ ਕਰੇ ਨਾ ਕਰੇ ਵੱਖਰੀ ਗੱਲ ਹੈ, ਪਰ ਜਿੱਦਣ ਦੋਵਾਂ ਚੋਂ ਇੱਕ ਹੋਇਆ ਜਾਂ ਨਾ ਹੋਇਆ, ਪਤਾ ਫੇਰ ਲੱਗਣਾ ਦੁਨੀਆ ਕਿੱਦਾਂ ਨਿਕਲਦੀ ਹੈ। ਘਰ ਬਣਾਉਣੇ ਬੜੇ ਸੌਖੇ, ਮਹਿਲ ਮਾੜੀਆਂ ਬਣਾਉਣੀਆਂ ਬੜੀਆਂ ਸੌਖੀਆਂ, ਕੋਠੀਆਂ ਬਣ ਜਾਂਦੀਆਂ ਨੇ, ਪਰ ਇੱਕ ਘਰ ਬਣਾਉਣਾ ਸਾਰੀ ਉਮਰ ਬੰਦੇ ਦਾ ਜ਼ੋਰ ਲੱਗ ਜਾਂਦਾ, ਕਿਉਂਕਿ ਘਰ ਬਣਦਾ ਘਰ ਦੇ ਜੀਆਂ ਨਾਲ, ਖਾਸ ਤੌਰ ਤੇ ਮੀਆਂ ਬੀਬੀ ਦੇ ਸਤਿਕਾਰ ਤੇ ਪਿਆਰ ਨਾਲ। ਜਿਸ ਘਰ ਵਿੱਚ ਇੱਕ ਦੂਜੇ ਨੂੰ ਸਮਝਣ ਦੀ ਪ੍ਰਵਿਰਤੀ ਆ, ਜਿਸ ਘਰ ਵਿੱਚ ਦੋਵਾਂ ਜੀਆਂ ਦੀ ਆਪਸੀ ਕਦਰ ਆ, ਉਹ ਘਰ ਛੋਟਾ ਵੀ ਮਹੱਲ ਤੋਂ ਸੋਹਣਾ ਲੱਗੂਗਾ। ਜੇ ਘਰ ਬਹੁਤ ਵੱਡਾ ਏ ਤੇ ਆਪਸ ਵਿੱਚ ਨਹੀਂ ਬਣਦੀ, ਖਾਸ ਤੌਰ ਤੇ ਮੀਆਂ ਬੀਵੀ ਦੀ, ਉਹਦੇ ਤੋਂ ਵੱਡਾ ਨਰਕ ਦੁਨੀਆ ਤੇ ਕਿਤੇ ਨਹੀਂ ਹੈਗਾ। ਸਭ ਤੋਂ ਵੱਡਾ ਕੁੰਭੀ ਨਰਕ ਆ।